ਕੋਈ ਨਾ ਪਹਿਲਾਂ ਪਹਿਲਾਂ ਤਾਂ ਪਤਾਸੇ ਹੀ ਹੁੰਦੇ ਸੀਗੇ ਤੇ ਉਹਦੇ ਨਾ ਘਰ ਵਾਲਾ ਪਤਾਸਾ ਲੈ ਕੇ ਆ ਗਿਆ ਤੇ ਪਤਾਸੇ ਲੈ ਕੇ ਆਇਆ ਨਾ ਤੇ ਉਹ ਨਨਾਣ ਸੁੱਤੀ ਪਈ।
ਹਾਂ ਹਾਂ, ਹਾਂਜੀ,
ਆਂਦੀ ਨਾ ਸੁੱਤੀ ਆ ਤਾਂ ਜਾਗ ਨਾਨ ਦੇ, ਤੇਰਾ ਵੀਰ ਨੀ ਪਤਾਸੇ ਲਿਆਇਆ।
ਹਾਂ
ਉਹ ਆਂਦਾ ਨਾ ਨਹੀਂ ਸੁੱਤੀ ਆ ਤਾਂ ਸੁੱਤੀ ਰਹਿਣ ਦੇ, ਮੈਂ ਤਾਂ ਤੇਰੇ ਹੀ ਨੀ ਵਾਸਤੇ ਲਿਆਇਆ।
ਉਹ ਰਾਤ ਨੂੰ ਖਵਾਉਂਦੇ।
ਹਾਂ, ਰਾਤ ਨੂੰ ਖਵਾਉਂਦੇ ਸੀ।
ਹੁਣ ਤੁੰਨ ਕੇ ਤੁਹਾਡੇ ਵਰਗੀਆਂ ਦਿਨੇ ਮੰਗ ਲੈਂਦੀਆਂ, ਲਿਆ ਨਹੀਂ ਦੱਸੂ ਪਤਾ।
ਪੋਤੇ ਪੋਤੀਆਂ ਤੇ ਦੋਹਤੇ ਦੋਹਤੀਆਂ ਵਿਆਹੁਣ ਦਾ ਮੁਸ਼ਕਲ ਹੋਈ ਪਈ ਹੈ, ਕਿਉਂਕਿ ਇੱਕ ਇੱਕ ਕੁੜੀ ਦੇ ਨਾਲ ਨਾ ਤਿੰਨ ਤਿੰਨ ਮੁੰਡੇ ਤੁਰੇ ਫਿਰਦੇ ਆ।
ਅੱਛਾ,
ਅਸੀਂ ਕੀ ਕਰੀਏ ਹੁਣ, ਕਿੱਥੇ ਅਸੀਂ ਵਿਆਹਾਂਗੇ ਆਪਦੇ ਧੀਆਂ ਪੁੱਤਾਂ ਨੂੰ, ਪੋਤੇ ਪੋਤੀਆਂ ਨੂੰ?
ਹਾਂ, ਭਰੋਸਾ ਤਾਂ ਕਿਸੇ ਤੇ ਨਹੀਂ ਰਿਹਾ ਜੀ ਅੱਜ ਕੱਲ੍ਹ।
ਹਾਂ ਨਹੀਂ, ਹੁਣ ਭਰੋਸਾ ਰਿਹਾ ਹੀ ਨਹੀਂਗਾ, ਨਾ ਕਿਸੇ ਮੁੰਡੇ ਤੇ ਨਾ ਕਿਸੇ ਕੁੜੀ ਤੇ।
ਐਂ ਦੱਸੋ, ਚਲੋ ਵਿਆਹ ਕਰਾਉਣ ਦੇ ਫਾਇਦੇ ਦੱਸ ਦਿਓ।
ਵਿਆਹ ਕਰਾਉਣ ਦੇ ਫਾਇਦੇ ਤਾਂ ਬਹੁਤ ਬਹੁਤ ਹੈ।
ਹਾਂ, ਆ ਜਾ।
ਸੋਹਣੇ ਸੋਹਣੇ ਤਾਂ ਸੂਟ ਮਿਲਦੇ ਆ, ਹਾਂ, ਤੇ ਬੁਆਏਫ੍ਰੈਂਡ ਮਿਲ ਜਾਂਦਾ।
ਅੱਛਾ, ਵਿਆਹ ਦੇ ਨਾਲ ਬॉयਫ੍ਰੈਂਡ ਕਿਹੜਾ ਫ੍ਰੀ ਮਿਲ ਜਾਂਦਾ?
ਬੁਆਏਫ੍ਰੈਂਡ ਉਹੀ ਮਿਲਦਾ ਜਿਹੜਾ ਤੈਨੂੰ ਵਿਆਹ ਕਰਾਉਂਦਾ ਤੇਰੇ ਨਾਲ, ਉਹ ਬੁਆਏਫ੍ਰੈਂਡ ਬਣ ਜਾਂਦਾ।
ਅੱਛਾ, ਉਹ ਬॉयਫ੍ਰੈਂਡ ਬਣਾ ਲਿਆ, ਫਿਰ ਪਤੀ ਪਰਮੇਸ਼ਵਰ ਕੌਣ ਹੋਇਆ?
ਉਹਨਾਂ ਨੂੰ ਪਰਮੇਸ਼ਰ ਮੰਨੋ ਨਾ ਸਵਾਰ ਕੇ। ਹੁਣ ਕੁੜੀਆਂ ਮੰਨਦੀਆਂ ਨਹੀਂ, ਅਸੀਂ ਮੰਨਦੀਆਂ ਸੀ, ਅਸੀਂ ਮੰਨਦੀਆਂ
ਹਾਂ ਹਾਂ ਹਾਂ
ਹੁਣ ਤਾਂ ਐਂ ਕਹਿੰਦੀਆਂ ਵੀ ਜਿਵੇਂ
ਸੀ ਵੀ ਪਤੀ
ਹਾਂ,
ਕੋਈ ਕੱਲ ਦਾ ਜਵਾਕ ਹੁੰਦਾ।
ਪਰਮੇਸ਼ਰ ਜਿਹੜਾ ਵੀ ਜਿਹੜਾ ਮਾਂ ਪਿਓ ਨੇ ਭਾਲਤਾ ਪਤੀ ਪਰਮੇਸ਼ਰ।
ਸਹੀ ਗੱਲ ਹੈ। ਹਾਂ,
ਸੋਨੀ ਦੇ ਪਾਪਾ, ਨੀਟੂ ਦੇ ਪਾਪਾ, ਅਸੀਂ ਉਹ ਬੁਲਾਉਂਦੇ ਸੀਗੇ।
ਨਾ ਤੇ ਜਦੋਂ ਪਾਪਾ ਬਣੇ ਨਹੀਂ ਸੀ ਉਦੋਂ ਪਹਿਲਾਂ ਕੀ ਕਹਿੰਦੇ ਹੁੰਦੇ ਸੀ ਫਿਰ?
ਉਦੋਂ ਕਹਿੰਦੇ ਸੀ ਨਾ ਗੱਲ ਸੁਣੋ ਜੀ, ਉਹ ਕਹਿੰਦੇ ਮੈਂ ਨਹੀਂ ਸੁਣਦਾਗਾ।
ਬੇਬੀ ਤਾਂ ਐਡਾ ਹੋ ਗਿਆ, ਬੇਬੀ ਤਾਂ ਉਹਦੀ ਮਾਂ ਨੇ ਨਹੀਂ ਕਿਹਾ ਵੀ ਤੂੰ ਕਿਹੜਾ ਬੇਬੀ ਬਣਾ ਲਿਆ ਹੈ। ਓਏ ਓ ਯਾਰ, ਐਂ ਕਰਕੇ ਗੱਲਾਂ ਕਰਨੀਆਂ, ਉਹ ਐਸੇ ਕਰਦੇ ਐਂ ਕਰਦੇ ਆ ਬੇਬੀ।
ਨਾ ਯਾਰ ਨਹੀਂ ਬੇਬੀ।
ਬੁੜਿਆਂ ਨੂੰ ਨਹੀਂ ਕੋਈ ਫਿਰ ਪੁੱਛਦਾ ਗਾ ਮੁੜ ਕੇ।
ਅੱਛਾ ਅੱਛਾ, ਨਹੀਂ ਇਹ ਤਾਂ ਖੈਰ
ਨਾ ਮੈਂ ਬੁੜੇ ਬੁੜਿਆਂ ਨੂੰ ਨਾ ਕੋਈ ਚੱਜ ਦੀ ਰੋਟੀ ਦੇਵੇ ਤੇ ਨਾ ਕੁਛ ਕਰੇ ਅਗਲਾ।
ਕਹੀ ਜਾਵਾਂ ਆਂਟੀ ਵੀ ਤੁਸੀਂ ਮਤਲਬ ਹੁਣ ਇੰਨੇ ਸੋਹਣੇ ਹੋਗੇ ਤੇ ਵੀ ਜਵਾਨੀ ਚ ਕਿਵੇਂ ਹੋਵੋਗੇ, ਫੋਟੋਆਂ ਫੋਟੋਆਂ ਕਰਾਈਆਂ ਹੋਈਆਂ
ਇਹ ਹੈਗੀਆਂ ਪੁੱਤ, ਹੈਗੀਆਂ ਹਾਂ,
ਹੈ? ਤੁਹਾਡੇ ਵੇਲੇ ਸੰਗਦੇ ਬੜਾ ਹੁੰਦੇ ਸੀਗੇ ਨਾ ਫੋਟੋ ਐਂ ਜੇ ਕਰਕੇ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਅੱਜ ਕੱਲ ਸੰਗਧਾਰੀ ਲੈਣੀ ਪੈਂਦੀ ਆ ਹੈ। ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ ਤੇ ਤੁਸੀਂ ਦੇਖ ਰਹੇ ਹੋ ਜੀ noor varjot talks. ਸੋ ਬਈ ਅੱਜ ਪਹੁੰਚ ਚੁੱਕੇ ਹਾਂ ਪਾਰਕ ਦੇ ਵਿੱਚ ਸੈਰ ਕਰਨ ਵਾਸਤੇ। ਸੈਰ ਕਰਨ ਵਾਸਤੇ ਆਏ ਹਾਂ ਔਰ ਨਾਲ ਥੋੜਾ ਜਿਹਾ ਫਨ ਵੀ ਕਰਾਂਗੇ ਕਿਉਂਕਿ ਸਾਡੀਆਂ ਬੀਬੀਆਂ ਬੈਠੀਆਂ ਨੇ ਤੇ ਸਾਥ ਲਾ ਕੇ ਤੇ ਆਓ ਫਿਰ ਮਾਰਦੇ ਛਾਪਾ। ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਾਣੇ?
ਸਤਿ ਸ੍ਰੀ ਅਕਾਲ ਜੀ।
ਮੈਂ ਦੇਖੋ ਛਾਪਾ ਮਾਰ ਲਿਆ ਨਾ।
ਛਾਪਾ ਮਾਰ ਲਿਆ ਵਧੀਆ, ਬਹੁਤ ਸੋਹਣਾ ਛਾਪਾ ਮਾਰਿਆ।
ਹੈ ਕੀ ਚੱਲੀ ਜਾਂਦਾ ਸੀ ਹੋਰ?
ਅੱਜ ਤਾਂ ਬੜੀ ਸੋਹਣੀ ਕਥਾ ਚੱਲੀ ਜਾਂਦੀ।
ਸਾਡੇ ਤਾਂ ਬੁੜੇ ਬੁੜੀਆਂ ਦੀ ਕਥਾ ਚੱਲੀ ਜਾਂਦੀ ਸੀਗੀ ਵੀ ਬੁੜੇ ਬੁੜਿਆਂ ਨੂੰ ਨਾ ਕੋਈ ਚੱਜ ਦੀ ਰੋਟੀ ਦੇਵੇ ਤੇ ਨਾ ਕੁਛ ਕਰੇ ਅਗਲਾ।
ਆਏ ਹਾਏ ਹਾਏ ਹਾਏ, ਮੈਂ ਅੱਛਾ ਲੈ ਦੱਸ ਹੈ, ਰੋਟੀ ਕਿਉਂ ਨਹੀਂ ਦਿੰਦਾ ਕੋਈ?
ਹਾਂ ਬਸ ਉਹ ਮਈਆਂ ਮੁਈਆਂ ਜਿਹੀਆਂ ਦਾਣਾ ਚੱਕ ਕੇ ਫੜਾਈ ਜਾਂਦੇ ਆ ਤੇ ਕਰੀ ਜਾਂਦੇ, ਹੋਰ ਕੀ ਕਰਨਾ।
ਹੂੰ,
ਬੁੜਿਆਂ ਨੂੰ ਨਹੀਂ ਕੋਈ ਫਿਰ ਪੁੱਛਦਾ ਗਾ ਮੁੜ ਕੇ।
ਅੱਛਾ ਅੱਛਾ, ਨਹੀਂ ਇਹ ਤਾਂ ਖੈਰ ਵੱਡਾ ਦੁੱਖ ਹੈਗਾ
ਨਾ ਹਾਂ
ਜ਼ਰੂਰ ਸੋਹਣੀ ਜੀ ਲਾਹੋ।
ਹੈ। ਇਹ ਤਾਂ ਮੈਂ ਆਂਟੀ ਨੂੰ ਅੱਗੇ ਕਹੀ ਜਾਵਾਂ ਆਂਟੀ ਵੀ ਤੁਸੀਂ ਮਤਲਬ ਹੁਣ ਇੰਨੇ ਸੋਹਣੇ ਹੋਗੇ ਤੇ ਵੀ ਜਵਾਨੀ ਚ ਕਿਵੇਂ ਹੋਵੋਗੇ, ਫੋਟੋਆਂ ਫੋਟੋਆਂ ਕਰਾਈਆਂ ਹੋਈਆਂ ਹੈ?
ਇਹ ਹੈਗੀਆਂ ਪੁੱਤ, ਹੈਗੀਆਂ ਹਾਂ,
ਤੁਹਾਡੇ ਵੇਲੇ ਸੰਗਦੇ ਬੜਾ ਹੁੰਦੇ ਸੀਗੇ ਨਾ ਫੋਟੋ ਐਂ ਜੇ ਕਰਕੇ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਅੱਜ ਕੱਲ ਸੰਗਧਾਰੀ ਲੈਣੀ ਪੈਂਦੀ ਆ ਹੈ,
ਸਹੀ ਗੱਲ, ਉਧਾਰੀ ਲੈਣੀ ਪੈਂਦੀ ਪੁੱਤ, ਸਹੀ ਗੱਲ ਹੈ।
ਹਨਾ? ਚਰਚਾ ਚੱਲ ਰਹੀ ਸੀ, ਤੁਸੀਂ ਸੁਣਾ ਰਹੇ ਸੀ ਗੱਲ ਹਨਾ ਕੋਈ?
ਇਹ ਸੁਣਾਉਂਦੇ ਸੀਗੇ।
ਸਾਡੀ ਤਾਂ ਜੀ ਆਪਦੀਆਂ ਹੀ ਗੱਲਾਂ ਐ, ਸਾਡੀਆਂ ਚਰਚਾ ਕਾਹਦੀਆਂ
ਅੱਛਾ, ਮੈਨੂੰ ਵੀ ਦੱਸੋ ਹੁਣ, ਅਸੀਂ ਜਦੋਂ ਸਾਡੇ ਤੇ ਟਾਈਮ ਆਉਣਾ ਅਸੀਂ ਵੀ ਗੱਲਾਂ ਕਰਾਂਗੇ ਬਹਿ ਕੇ ਵੀ ਭਾਈ ਐਂ ਕਰਕੇ ਐਂ ਗੱਲਾਂ
ਹੈਂ।
ਸਾਡੇ ਕੋਲੇ ਹੋਣਗੀਆਂ ਤਾਂ ਫੇਰ ਹੀ
ਹੁੰਦੀਆਂ ਨੇ। ਹੈ
ਹਾਂ,
ਕਰਾਂਗੇ ਹਨਾ। ਹਾਂ, ਜੇ ਕੋਲੇ ਹੋਊ ਗੱਲ ਫੇਰ ਹੀ ਸੁਣਾਇਆ ਕਰਾਂਗੇ ਅਸੀਂ ਵੀ ਆਪਦੇ ਪੋਤੇ ਪੋਤੀਆਂ ਨੂੰ।
ਹਾਂ, ਅੱਛਾ, ਮੈਂ ਨਹੀਂ ਸਾਡੇ ਤੱਕ ਹਜੇ ਤਾਂ ਮੈਂ ਉਹ ਇੱਕ ਹਜੇ ਤਾਂ ਸੁੱਖ ਨਾਲ ਵਿਆਹ ਹੀ ਨਹੀਂ ਹੋਇਆ।
ਤੁਸੀਂ ਤੇ ਸੁੱਖ ਨਾ ਹੋਊਗਾ, ਸਭ ਕੁਝ ਹੋਊਗਾ ਪੁੱਤ।
ਨਹੀਂ, ਮੈਨੂੰ ਐਂ ਦੱਸੋ, ਚਲੋ ਵਿਆਹ ਕਰਾਉਣ ਦੇ ਫਾਇਦੇ ਦੱਸ ਦਿਓ।
ਵਿਆਹ ਕਰਾਉਣ ਦੇ ਫਾਇਦੇ ਤਾਂ ਪੁੱਤ ਬਹੁਤ ਹੈ।
ਹਾਂ, ਆ ਜਾ।
ਸੋਹਣੇ ਸੋਹਣੇ ਤਾਂ ਸੂਟ ਮਿਲਦੇ ਆ।
ਅੱਛਾ,
ਹਾਂ, ਤੇ ਬੁਆਏਫ੍ਰੈਂਡ ਮਿਲ ਜਾਂਦਾ।
ਬॉयਫ੍ਰੈਂਡ
ਹਾਂ, ਬੁਆਏਫ੍ਰੈਂਡ ਮਿਲ ਜਾਂਦਾ ਪੁੱਤ ਵੀ, ਬਾਹਲਾ ਹੀ ਵਧੀਆ ਬਣਾਈ, ਬਹੁਤ ਪਿਆਰ ਕਰਦਾ ਪਹਿਲਾਂ ਪਹਿਲਾਂ ਤਾਂ।
ਮਿਲਦੇ ਆ, ਇਕੱਲੇ ਸੂਟ ਤੋਂ ਮਿਲਦੇ ਆ, ਗਹਿਣੇ ਵੀ ਮਿਲਦੇ ਆ।
ਹਾਂ
ਗਹਿਣੇ ਮਿਲਦੇ ਆ, ਲਾਟਰੀ ਲੱਗ ਜਾਂਦੀ ਹੈ ਕੁੜੀਆਂ ਦੀ।
ਹਾਂ।
ਹਾਂ, ਨਾ ਨਾ, ਬਹੁਤ ਇੱਥੇ ਇੱਥੇ
ਹੂੰ ਹੂੰ।
ਨਹੀਂ
ਤੇ ਚੂੜਾ ਪਾਇਆ ਹੁੰਦਾ ਕਿ ਨਾ, ਬਾਹਲੀ ਸੋਹਣੀ ਲੱਗਦੀ ਕੁੜੀ।
ਨਹੀਂ, ਇਹ ਵਿਆਹ ਦੇ ਨਾਲ ਬॉयਫ੍ਰੈਂਡ ਕਿਹੜਾ ਫ੍ਰੀ ਮਿਲ ਜਾਂਦਾ?
ਬੁਆਏਫ੍ਰੈਂਡ ਉਹੀ ਮਿਲਦਾ ਜਿਹੜਾ ਤੈਨੂੰ ਵਿਆਹ ਕਰਾਉਂਦਾ ਤੇਰੇ ਨਾਲ, ਉਹ ਬੁਆਏਫ੍ਰੈਂਡ ਬਣ ਜਾਂਦਾ।
ਅੱਛਾ, ਉਹ ਬॉयਫ੍ਰੈਂਡ ਬਣਾ ਲਿਆ, ਫਿਰ ਪਤੀ ਪਰਮੇਸ਼ਵਰ ਕੌਣ ਹੋਇਆ?
ਪਤੀ ਪਰਮੇਸ਼ਰ ਉਹੀ ਫਿਰ ਬਣ ਜਾਂਦਾ ਨਾ, ਪਹਿਲਾਂ ਬੁਆਏਫ੍ਰੈਂਡ ਤਾਂ ਫਿਰ ਪਤੀ ਪਰਮੇਸ਼ਰ ਬਣਦਾ।
ਉਹ ਗੱਲ ਛੱਡੋ ਨਾ, ਬਾਅਦ ਚ ਉਹਨਾਂ ਨੂੰ ਪਰਮੇਸ਼ਰ ਮੰਨੋ ਨਾ ਸਵਾਰ ਕੇ।
ਹਾਂ,
ਹੁਣ ਕੁੜੀਆਂ
ਹਾਂ
ਪਰਮੇਸ਼ਰ ਹੁਣ ਨਹੀਂ ਮੰਨਦੀਆਂ ਨਹੀਂ,
ਮੰਨਦੀਆਂ ਨਹੀਂ, ਅਸੀਂ ਮੰਨਦੀਆਂ ਸੀ, ਅਸੀਂ ਮੰਨਦੀਆਂ
ਹਾਂ
ਹੁਣ ਤਾਂ ਐਂ ਕਹਿੰਦੀਆਂ ਵੀ ਜਿਵੇਂ
ਸੀ ਵੀ ਪਤੀ
ਹਾਂ,
ਕੋਈ ਕੱਲ ਦਾ ਜਵਾਕ ਹੁੰਦਾ।
ਪਰਮੇਸ਼ਰ ਜਿਹੜਾ ਵੀ ਜਿਹੜਾ ਮਾਂ ਪਿਓ ਨੇ ਭਾਲਤਾ ਪਤੀ ਪਰਮੇਸ਼ਰ, ਅਸੀਂ ਐ ਮੰਨਦੀਆਂ ਸੀ।
ਸਹੀ ਗੱਲ ਹੈ। ਹਾਂ, ਹੂੰ,
ਹੁਣ ਦੀਆਂ ਕੁੜੀਆਂ ਦੀ ਚੱਲ ਚੱਲ ਤੂੰ ਕੌਣ ਹੈ, ਠੀਕ ਹੈ ਨਾ।
ਹਾਂ,
ਹਾਂ, ਤੂੰ ਤੂੰ ਕਰਕੇ ਬੋਲ,
ਇਹ ਮੰਨੋ, ਇਹ ਮੰਨੋ ਤੇ ਸੌਖੇ
ਤੂੰ ਕਰਕੇ ਬੋਲਦੀ ਆ।
ਨਾਂ ਲੈ ਕੇ।
ਰਹੋ,
ਹਾਂ,
ਅੱਗੇ ਬੁੜੀਆਂ ਕਹਿੰਦੀਆਂ ਨਾਂ ਲੈ ਤੋਂ
ਠੀਕ ਹੈ ਕਿ ਨਹੀਂ?
ਹੂੰ,
ਹਾਂ,
ਉਮਰ ਘਟਦੀ ਐ ਪਤੀ ਦੀ।
ਹਾਂ ਹਾਂ, ਅੱਛਾ, ਵੀ ਨਾਮ
ਪਤੀ ਦੀ।
ਹਾਂ, ਨਾਂ ਨਾ ਲਓ, ਨਾਂ ਨਾ ਲੈ ਕੇ ਬੁਲਾਓ।
ਲੈ ਕੇ।
ਤੇ ਅੱਗੇ ਕਦੋਂ ਬੁਲਾਉਂਦੀਆਂ ਸੀ ਨਾਂ ਲੈ ਕੇ?
ਅੱਛਾ,
ਹੂੰ।
ਹਾਂ
ਨਾਮ ਲੈ ਕੇ ਕੀ ਕਹਿੰਦੇ ਹੁੰਦੇ?
ਪਤਾ ਸੀ ਕਿਵੇਂ ਬੁਲਾਉਂਦੀਆਂ ਸੀਗੀਆਂ?
ਹਾਂ,
ਕਾਕੇ ਦੇ ਪਾਪਾ।
ਅੱਛਾ,
ਜਿੰਮੀ ਦੇ ਪਾਪਾ, ਸੋਨੀ ਦੇ ਪਾਪਾ, ਨੀਟੂ ਦੇ ਪਾਪਾ, ਅਸੀਂ ਇਉਂ ਬੁਲਾਉਂਦੇ ਸੀਗੇ।
ਨਾ ਤੇ ਜਦੋਂ ਪਾਪਾ ਬਣੇ ਨਹੀਂ ਸੀ ਉਦੋਂ ਪਹਿਲਾਂ ਕੀ ਕਹਿੰਦੇ ਹੁੰਦੇ ਸੀ?
ਉਦੋਂ ਕਹਿੰਦੇ ਸੀ ਨਾ, ਗੱਲ ਸੁਣੋ ਜੀ।
ਬੋਲਦੇ ਨਹੀਂ ਜੀ।
ਨਹੀਂ ਨਹੀਂ, ਗੱਲ ਸੁਣੋ ਜੀ, ਬੋਲੋ ਜੀ।
ਹਾਂ, ਜਾਂ ਬੋਲਦੇ ਹੀ ਨਹੀਂ ਸੀ,
ਉਹ ਕਹਿੰਦੇ ਸੀ, ਮੈਂ ਨਹੀਂ ਸੁਣਦਾਗਾ। ਨਹੀਂ ਜੀ, ਮਾੜੀ ਜੀ ਗੱਲ ਆ, ਸੁਣ ਲਓ ਕਿਰਾ ਇੱਕ ਵਾਰੀ।
ਹਾਂ
ਪਰ ਉਹਨਾਂ ਦਾ ਨਾਂ ਨਹੀਂ ਲੈਣਾ ਅਸੀਂ,
ਹਾਂ,
ਨਾਂ ਨਹੀਂ ਲੈਂਦੀਆਂ ਸੀ ਪੁੱਤ।
ਨਾਂ ਨਹੀਂ ਸੀ ਅਸੀਂ ਲੈਂਦੀਆਂ ਗੀਆਂ।
ਨਨਾਨਾ ਦਾ ਨਾਂ ਲੈ ਦਿੰਦੀਆਂ, ਨਨਾਨਾ ਦੇ ਤੁਹਾਡੇ ਬਾਈ ਨੂੰ ਆਹ ਗੱਲ ਹੈ, ਤੁਹਾਡੇ ਭਰਾ ਨੂੰ ਆਹ ਗੱਲ ਐ, ਕਹਿ ਦਿੰਦੇ ਹੁੰਦੇ ਸੀ।
ਅੱਛਾ,
ਨੰਦਾਂ ਨੂੰ।
ਠੀਕ ਹੈ, ਠੀਕ ਹੈ। ਨਹੀਂ,
ਹੂੰ।
ਤੇ ਫੇਰ ਸਹੀ ਗੱਲ ਆ,
ਸਤਿਕਾਰ ਤਾਂ ਉਦੋਂ ਹੀ ਸੀ ਹਨਾ।
ਹਾਂ।
ਹੁਣ ਹੈ ਨਹੀਂ ਪੁੱਤ।
ਨਹੀਂ, ਅੱਜ ਕੱਲ ਤਾਂ ਉਹ ਯਾਰ ਐਂ ਕਰਕੇ ਗੱਲਾਂ ਕਰਨੀਆਂ, ਉਹ ਐਸੇ ਕਰਦੇ ਐਂ ਕਰਦੇ ਆ।
ਹਾਂ ਨਾ ਯਾਰ ਨਹੀਂ, ਬੇਬੀ।
ਬੇਬੀ ਜਾਨੂ ਬੁੱਗਾ ਬੇਬੀ ਕਹਿੰਦੇ ਨੇ ਅੱਜ ਕੱਲ੍ਹ।
ਹਾਂ, ਜਾਂ ਬੇਬੀ ਬੇਬੀ
ਬੇਬੀ ਤਾਂ ਐਡਾ ਹੋ ਗਿਆ, ਬੇਬੀ ਤਾਂ ਉਹਦੀ ਮਾਂ ਨੇ ਨਹੀਂ ਕਿਹਾ ਵੀ ਤੂੰ ਕਿਹੜਾ ਬੇਬੀ ਬਣਾ ਲਿਆ ਹੈ।
ਹਾਂ, ਬੇਬੀ, ਬਸ ਬੇਬੀ ਚੱਲਦਾ।
ਮੇਰੀ ਪਹਿਲਾਂ ਗੱਲ ਸੁਣੋ ਤੁਸੀਂ।
ਹਾਂ,
ਹੈਂ, ਕੋਈ ਨਾ ਪਹਿਲਾਂ ਪਹਿਲਾਂ ਤਾਂ ਪਤਾਸੇ ਹੀ ਹੁੰਦੇ ਸੀਗੇ, ਤੇ ਉਹਦੇ ਨਾ ਘਰ ਵਾਲਾ ਪਤਾਸਾ ਲੈ ਕੇ ਆ ਗਿਆ, ਤੇ ਪਤਾਸੇ ਲੈ ਕੇ ਆਇਆ ਨਾ, ਤੇ ਉਹ ਨਨਾਣ ਸੁੱਤੀ ਪਈ।
ਹਾਂਜੀ, ਹਾਂ ਹਾਂ, ਹਾਂਜੀ,
ਆਂਦੀ ਨਾ, ਸੁੱਤੀ ਆ ਤਾਂ ਜਾਗ ਨਾਨ ਦੇ, ਤੇਰਾ ਵੀਰ ਨੀ ਪਤਾਸੇ ਲਿਆਇਆ।
ਹਾਂ,
ਉਹ ਆਂਦਾ ਨਾ, ਨਹੀਂ ਸੁੱਤੀ ਆ ਤਾਂ ਸੁੱਤੀ ਰਹਿਣ ਦੇ, ਮੈਂ ਤਾਂ ਤੇਰੇ ਹੀ ਨੀ ਵਾਸਤੇ ਲਿਆਇਆ, ਵੀ ਭੈਣ ਵਾਸਤੇ ਨਹੀਂ ਮੈਂ ਪਤਾਸੇ ਲਿਆਇਆ, ਮੈਂ ਤਾਂ ਤੇਰੇ ਵਾਸਤੇ ਲਿਆਇਆ।
ਅੱਛਾ ਅੱਛਾ,
ਹਾਂ, ਇਉਂ ਕਰਦੇ ਸੀਗੇ, ਇਹ ਨਹੀਂ ਸੀਗਾ, ਬਹੁਤ ਪਿਆਰ ਕਰਦੇ ਆ।
ਫੜ ਕੇ ਮੂੰਹ ਚ ਪਾ ਲੋ ਦਵਾ ਦਵਾ।
ਹੈ ਵੀ ਫਟਾਫਟ
ਹਾਂ ਹਾਂ
ਇਹ ਗੱਲ ਨਹੀਂ ਸੀ
ਖਾ ਲਾ ਵੀ ਕਿਸੇ ਨੂੰ ਪਤਾ ਨਾ ਲੱਗ ਜੇ।
ਹਾਂ,
ਵੀ ਆ ਗਏ ਪਤਾਸੇ
ਹੈ
ਉਹ ਸੁੱਤੀ ਸੁੱਤੀ ਤੋਂ ਖਾ ਲਾ।
ਤੇ ਦਵਾ ਦਾ ਮੂੰਹ ਚ ਪਾ ਲਾ। ਤੇ ਉਹਨੇ ਹਾਂ, ਤੇ ਉਹਨੇ ਨਨਾਣ ਨੂੰ ਆਵਾਜ਼ ਮਾਰੀ ਵੀ ਉੱਠ ਵੀ ਖਾ ਪਤਾਸੇ ਫੜ ਲਾ।
ਹਾਂ, ਵੀ ਚੋਰੀਆਂ ਲਿਆ ਲਿਆ ਕੇ। ਹੈ ਹਾਂ
ਹੈਂ, ਵੀ ਮੈਂ ਫੜ ਲਏ ਤੇ ਨਨਾਣ ਆਖੂ ਤੂੰ ਪਹਿਲਾਂ ਹੀ ਉੱਠ ਕੇ ਫੜ ਲਏ।
ਹਾਂ
ਟੱਬਰ ਵੱਡਾ ਸੀਗਾ,
ਹਾਂ,
ਹੈਂ, ਹਾਂ, ਫਿਰ
ਕੀ ਕਰਦੇ ਫਿਰ, ਕਿਹਦੇ ਸਾਹਮਣੇ ਕਿਹਨੂੰ ਕੀ ਦਿੰਦੇ, ਫਿਰ ਉਹ ਰਾਤ ਨੂੰ ਖਵਾਉਂਦੇ।
ਵੀ ਚੋਰੀਆਂ ਹੀ ਖਾਣੇ ਪੈਂਦੇ ਸੀ। ਹੈ ਹਾਂ, ਰਾਤ ਨੂੰ ਖਵਾਉਂਦੇ ਸੀ।
ਹੁਣ ਤੁੰਨ ਕੇ ਤੁਹਾਡੇ ਵਰਗੀਆਂ ਦਿਨੇ ਮੰਗ ਲੈਂਦੀਆਂ, ਲਿਆ ਨਹੀਂ ਦੱਸੂ ਪਤਾ।
ਸ਼ਾਮ ਨੂੰ ਬਸ ਸ਼ਾਮ ਦੇ ਟਾਈਮ ਤੇ ਰੋਟੀ ਜੀ ਜਦੋਂ ਟਾਈਮ ਹੁੰਦਾ ਉਦੋਂ ਐ ਹੁੰਦਾ ਵੀ ਬਾਹਰ ਖਾਏਗੀ ਜਾ ਕੇ।
ਗੁਰਦੁਆਰੇ ਵਾਲਿਆਂ ਨੇ ਪ੍ਰਸ਼ਾਦ ਖਾਂਦੇ
ਹਾਂ ਬਸ ਹੁਣ ਤੇ ਇਹ ਗੱਲ ਹੈ
ਹੈਂ?
ਗੁਰਦੁਆਰੇ ਵਾਲੇ ਪਤਾਸਾ ਨਹੀਂ ਖਾਂਦੇ ਹੁਣ।
ਵੀ ਬਈ ਆਪਾਂ ਖਾ ਆਈਏ ਤੇ ਬੁੜੇ ਬੁੜੀ ਨੂੰ ਬੈਠੇ ਰਹਿਣ ਦਿਓ।
ਹਾਂ। ਹਾਂ।
ਹੁਣ ਆਹ ਗੱਲ ਚੱਲਦੀ ਹੈ ਵੀ ਆਪਾਂ ਚਲੋ ਬਾਹਰ,
ਉਹਨਾਂ ਨੂੰ ਤਾਂ ਰਾਖੀ ਤੇ ਬਿਠਾ ਕੇ ਜਾਂਦੇ ਨੇ।
ਹਾਂ ਤੇ ਚਲੋ ਵੀ, ਤੇ ਉਹਨਾਂ ਵਾਸਤੇ ਕੁਛ ਵੀ ਨਹੀਂ, ਖਾਲੀ ਆ ਜਾਣਾ
ਝੂਠ ਮਾਰ ਦਿੰਦੇ ਆ ਨਾ ਵੀ ਕਿੱਥੇ
ਹੂੰ।
ਹੈਂ, ਤੇ ਆਪ ਰੱਜੇ ਆਉਣਾ
ਚੱਲੇ ਆ।
ਹੂੰ।
ਬਾਹਰੋਂ।
ਹੂੰ।
ਠੀਕ ਹੈ ਕਿ ਨਹੀਂ? ਹੁਣ ਇਹ ਗੱਲ ਚੱਲਦੀ ਹੈ ਪੁੱਤ।
ਕੰਮ ਤੋਂ ਬਾਹਲਾ ਟਲਣ ਲੱਗ ਗਏ ਅੱਜ ਕੱਲ੍ਹ ਦੇ। ਜੇ ਕੁੜੀਆਂ ਦੀ ਗੱਲ ਕਰੀਏ, ਕੰਮ ਤੋਂ ਵੀ ਬਹੁਤ ਟਲਦੀਆਂ ਵੀ ਰੋਟੀ ਬਣਾਉਣੀ ਪੈ ਜੂ, ਇਦਾਂ ਕਰਨਾ ਪੈ ਜੂ।
ਹਾਂ, ਟਲਦੀਆਂ, ਖਾਸ ਕਰਕੇ ਭਾਂਡੇ ਮਾਂਜਣ ਤੋਂ,
ਤੇ ਪੁੱਤ ਜਦੋਂ ਆਪਦੀ ਖਾਤਰ ਹੀ ਟਲ ਜਾਂਦੇ ਵੀ ਆਪ ਤਾਂ ਬਾਹਰੋਂ ਖਾਇਆ ਤੇ ਉੱਥੇ ਹੀ ਆਪੇ ਅਗਲੇ ਚੱਕਣਗੇ ਭਾਂਡੇ, ਤੇ ਘਰੇ ਹੁਣ
ਹਾਂ। ਹੂੰ।
ਭਾਂਡੇ ਮਾਂਜਣ ਤੋਂ।
ਸੱਸ ਦਾ ਮਾਂਜਣਾ ਪਊ, ਸਹੁਰੇ ਦਾ ਭਾਂਡਾ ਮਾਂਜਣਾ ਪਊ, ਅੱਬਲੀ ਤੇ ਇੱਕ ਇੱਕ ਹੀ ਮਿਲਦਾ ਹੁਣ ਬੰਦਾ
ਹੂੰ।
ਨਹੀਂ ਨਹੀਂ
ਹੂੰ।
ਹੈਂ।
ਭੈਣ ਮੇਰੀ, ਸਾਡੇ ਤਾਂ ਨਹੀਂ ਇਉਂ ਕਰਦੇ, ਜਿੱਦਣ ਬਾਹਰ ਖਾ ਕੇ ਆਉਣ ਨਾ
ਹਾਂ
ਹਾਂ।
ਤੇ ਉਹ ਪਲਾਸਟਿਕ ਜਿਹੇ ਦੇ ਹੁੰਦੇ ਆ, ਉਹਨਾਂ 'ਚ ਸਬਜ਼ੀ ਪਾ ਲਈ ਤੇ ਦੂਜੇ ਲਪੇਟੇ ਲਏ ਤੇ ਉਹ ਮੁੜ ਕੇ ਚਲਾ ਕੇ ਤੇ ਡਸਟਬਿਨ 'ਚ ਸਿੱਟ ਤੇ ਉਹ ਖਾਇਆ ਤੇ ਅਸੀਂ ਉੱਥੇ ਬਾਹਰ ਖਾ।
ਹਾਂ। ਹਾਂ। ਅੱਛਾ, ਭਾਂਡੇ ਮਾਂਜਣ ਦੀ ਵੀ ਲੋੜ ਨਹੀਂ ਹੈਗੀ, ਉਹ ਡੱਬੇ ਨਾਲ ਹੀ ਦੇਣ ਲੱਗ ਗਏ ਪਲਾਸਟਿਕ ਦੇ।
ਭਾਂਡੇ ਮਾਂਜਣ ਦੀ ਲੋੜ ਹੀ ਨਹੀਂ ਗੀ, ਉਹ ਡੱਬੇ ਨਾਲ ਹੀ ਦਿੰਦੇ ਆ, ਉਹ ਖਾਧਾ ਤੇ ਉਹ ਡਸਟਬਿਨ 'ਚ ਪਾਤਾ ਬਸ।
ਆ ਬਸ ਚੀਜ਼ ਗਾਇਬ ਹੋ ਗਈ, ਪਤਾ ਨਹੀਂ ਲੱਗਿਆ ਕਦੋਂ ਆ ਗਈ ਕਦੋਂ ਖਾ ਲਿਆ।
ਚੀਜ਼ ਗਾ ਵੀ ਕੀ ਆਇਆ ਤੇ ਕੀ ਨਹੀਂ ਆਇਆ ਤੇ ਕੀ ਖਾਧਾ ਤੇ ਕੀ ਨਹੀਂ ਖਾਧਾ, ਬਸ ਇਹ ਨਾ ਹੋ ਗਿਆ ਬਸ।
ਹੈਂ? ਸਹੀ ਗੱਲ ਹੈ।
ਇਹਨੇ
ਤੁਸੀਂ ਵੀ ਬੋਲ ਲਓ ਕੁਛ। ਹੈਂ?
ਕੋਈ ਆਉਂਦਾ ਹੀ ਨਹੀਂ,
ਇਹ ਆਪਦੇ ਤੋਂ ਸੁਣਾਉਣਗੇ ਭੈਣ ਜੀ ਇਹ ਪੁਰਾਣੇ ਵਿਰਸਾ ਬਾਹਲਾ
ਹੈਂ?
ਕੁਛ ਆਉਂਦਾ ਹੀ ਨਹੀਂ।
ਅੱਛਾ, ਲੈ ਪੁਰਾਣਾ ਵਿਰਸਾ ਤੁਸੀਂ ਸੁਣਨ ਆਏ ਆ ਤੁਹਾਡੇ ਕੋਲੋਂ, ਹੈ?
ਹੈਂ,
ਸਾਡੀਆਂ ਵਿਰਾਸਤਾਂ ਹੋ ਤੁਸੀਂ।
ਔੜਦੀਆਂ ਨਹੀਂ ਗੱਲਾਂ।
ਪਹਿਲਾਂ ਜਿਵੇਂ ਮਤਲਬ ਘੱਗਰਾ ਪਾਉਂਦੀਆਂ ਹੁੰਦੀਆਂ ਸੀ ਹਨਾ ਬੀਬੀਆਂ ਉਦੋਂ ਬਾਹਲੇ ਪੁਰਾਣੇ ਜਿਹੇ ਟਾਈਮ ਤੇ ਹਨਾ?
ਘੱਗਰਾ, ਘੱਗਰਾ ਬਹੁਤ ਸੋਹਣਾ ਲੱਗਦਾ ਸੀਗਾ,
ਹਨਾ?
ਘੱਗਰਾ ਸੋਹਣਾ ਲੱਗਦਾ ਸੀ।
ਆਹ ਲੱਤਾਂ ਨਹੀਂ ਸੀ ਦੀਂਦੀਆਂ
ਹਾਂ,
ਲੱਤਾਂ ਨਹੀਂ ਸੀ ਦਿੰਦੀਆਂ।
ਘੱਗਰੇ ਵਿੱਚ। ਹਾਂ, ਵਧੀਆ ਵਧੀਆ ਲੱਗਦਾ ਸੀ ਘੱਗਰਾ।
ਹੂੰ।
ਬੰਦੇ ਬੈਠੇ ਹੁੰਦੇ ਸੀ ਸੱਥ ਵਿੱਚ,
ਹੁਣ ਪਲਾਜੋ ਵੇਖਾਂ ਘੱਗਰੇ ਦੀ ਥਾਂ ਤੇ, ਹੁਣ
ਘੱਗਰਾ ਪਾਉਂਦੀਆਂ ਸੀ, ਸੱਥ
ਹਾਂ, ਤੇ ਉਹ
ਪਾਉਂਦੇ ਨਹੀਂ।
ਵਿੱਚ ਦੀ ਲੰਘਦੀਆਂ,
ਘੱਗਰਾ।
ਘੱਗਰਾ ਬਹੁਤ ਸੋਹਣਾ ਲੱਗਦਾ ਸੀ ਪਾਇਆ ਹੋਇਆ ਘੱਗਰਾ।
ਐਂ ਕਰਕੇ ਲੰਘਣਾ ਸੱਥ ਵਿੱਚ ਦੀ।
ਅੱਛਾ, ਇਹ ਮੂੰਹ ਲੁਕੋ ਕੇ ਹੈ।
ਹਾਂ, ਮੂੰਹ ਲੁਕੋ ਕੇ,
ਹਾਂ, ਮੂਲ
ਹੂੰ।
ਹਾਂ, ਐਂ ਲੰਘਦੀਆਂ ਸੀ ਸੱਥ ਵਿੱਚ ਦੀ।
ਹੂੰ। ਨਹੀਂ, ਤੁਸੀਂ ਆਪਦੇ ਕਿਹੜੇ ਸ਼ੌਂਕ ਪੂਰੇ ਕੀਤੇ ਨੇ ਜਵਾਨੀ ਵੇਲੇ?
ਹਾਂ, ਸਾਡੇ ਤਾਂ ਕੋਈ ਸ਼ੌਂਕ ਨਹੀਂ ਪੂਰਾ ਹੁੰਦਾ ਸੀ।
ਕੋਈ ਨਹੀਂ। ਹੈਂ? ਹੱਸਦੇ ਆ ਦੇਖੀ, ਹੱਸਦੇ ਤਾਂ ਵੇਖ ਕਿੱਦਾਂ ਨੇ, ਹੱਸਦੇ ਕਿੱਦਾਂ ਨੇ ਇਹ ਤੇ ਯਾਦ ਆ ਗਿਆ ਕੁਛ ਹੈ ਨਾ?
ਉਧਰ ਵਾਲੀ ਸੁਣਾ ਦੇ।
ਸ਼ੌਂਕ ਯਾਦ ਆ ਗਏ, ਸ਼ੌਂਕ ਯਾਦ ਆ ਗਏ,
ਸ਼ੌਕ ਯਾਦ ਆ ਗਏ।
ਸ਼ੌਂਕ ਯਾਦ, ਮੈਂ ਸੁਣੇ ਬਿਨਾਂ ਜਾਂਦੀ ਨਹੀਂ ਹੁਣ, ਮੈਨੂੰ ਵੀ ਪਤਾ ਲੱਗੇ।
ਸ਼ੌਂਕ ਯਾਦ ਆ ਗਏ ਵੀ ਬਈ ਸ਼ੌਂਕ ਐ ਯਾਦ ਆ ਗਏ ਵੀ ਸਾਡੇ ਅੱਗੇ ਕੀ ਸ਼ੌਂਕ ਹੁੰਦੇ ਸੀਗੇ। ਹੈਂ,
ਹਾਂ।
ਓਏ ਹੋਏ, ਗਰਮੀ ਕਿੰਨੀ ਹੋਈ ਐ,
ਅੱਗੇ ਨੀ ਭੈਣੇ ਸ਼ੌਂਕ ਪੂਰੇ ਹੁੰਦੇ, ਅੱਗੇ ਤਾਂ ਕੰਮ
ਗਰਮੀ ਬਹੁਤ।
ਜਮੀ
ਅੱਗੇ ਕਿਹੜੇ ਸ਼ੌਂਕ ਸੀ
ਕਰਾਉਂਦੇ
ਨਵਾ ਨੀ ਗੁੰਮ ਹੋਇਆ।
ਪੁੱਤ, ਮੌਜਾਂ
ਵੱਟ ਕੱਢਦੇ ਸੀ ਕੰਮ।
ਹਾਂ।
ਤਾਂ ਪੁੱਤ ਹੁਣ ਵਾਲੀਆਂ ਕੁੜੀਆਂ ਨੂੰ ਹੀ ਹੈ,
ਹੂੰ।
ਹਾਂ,
ਹਾਂ, ਹੁਣ ਵਾਲੀਆਂ ਨੂੰ। ਅੱਗੇ ਕਿਹੜੇ ਸ਼ੌਂਕ ਸੀ ਵਿਚਾਰੀਆਂ ਦੇ ਹਨਾ।
ਹੂੰ।
ਬਸ ਉਹ ਉਧਰੋਂ ਸੱਸ ਨੇ ਆਖਣਾ ਉਧਰ ਨੂੰ ਹੋ ਜਾ,
ਕੰਮ ਕਰਾਈ ਜਾਣਾ।
ਹੁਣ ਤਾਂ ਪੁੱਤ ਵੀ ਜਿਹੜੀਆਂ ਹੁਣ
ਉਧਰ ਨੂੰ ਹੋ ਜਾ।
ਬੱਚੇ ਨੀ ਸਾਂਭਣ
ਵਾਲੀਆਂ ਬੇਟੀਆਂ ਨਾ ਤੁਹਾਡੇ ਵਰਗੀਆਂ,
ਹਾਂ ਹੁਣ ਵਾਲੀਆਂ।
ਹਾਂਜੀ
ਦਿੰਦੀਆਂ ਬੱਚੇ
ਹਾਂ
ਹਾਂਜੀ।
ਉਹ ਕਹਿੰਦੀਆਂ ਨਾ ਮੈਂ ਸਿਨੇਮੇ ਨੂੰ ਜਾਣਾ ਵੀ ਰੋਟੀ ਤੂੰ ਲਾ ਲਈ।
ਹੂੰ। ਹਾਂ।
ਹਾਂ, ਵੀ ਮੈਂ ਤਾਂ ਸਿਨੇਮੇ ਨੂੰ ਜਾਂਦੀ ਹਾਂ ਤੇ ਰੋਟੀਆਂ ਪਕਾ ਲਾ ਤੂੰ।
ਹੂੰ।
ਹੁਣ ਤਾਂ ਉਹ ਰੋਟੀਆਂ ਪਕਾ ਲੈਂਦਾ ਤੇ ਉਹ ਸਿਨੇਮੇ ਜਾਏ ਹੁੰਦੀ ਆ, ਉਹਦੇ ਘਰੇ ਆਉਂਦੀ ਆ ਵੀ ਅੱਜ ਤਾਂ ਮੈਂ ਆਪਦਾ ਬਾਜ਼ਾਰ ਜਾਣਾ, ਤੂੰ ਅੱਜ ਆਹ ਕੰਮ ਕਰ ਲਾ।
ਹਾਂ, ਨਹੀਂ ਇਹ ਤਾਂ ਹੁਣ ਤਾਂ ਨਾ ਮਾਤਾ ਜੀ ਜਿਵੇਂ ਟੱਬਰ ਵੀ ਖਤਮ ਹੁੰਦੇ ਜਾਂਦੇ ਆ, ਜਿਵੇਂ ਪਹਿਲਾਂ ਇੰਨਾ ਟੱਬਰ ਹੁੰਦਾ ਸੀ, ਹੁਣ ਤਾਂ ਇੱਕ ਇੱਕ ਦੋ ਦੋ ਜੀ ਰਹਿ ਗਏ ਪਰਿਵਾਰ ਦੇ ਵਿੱਚ।
ਜੰਮਦੀਆਂ ਹੀ ਨਹੀਂ ਉਹ ਤਾਂ,
ਹੁਣ ਤਾਂ ਜੇ ਨਹੀਂ
ਹਾਂ।
ਜੰਮਦੀਆਂ ਹੀ ਨਹੀਂ।
ਇੱਕ ਤਾਂ ਬੱਚਾ ਹੈਗਾ।
ਨਹੀਂ, ਜੇ ਇੱਕ ਬੱਚਾ ਹੋ ਗਿਆ, ਮੁੰਡਾ ਹੋ ਗਿਆ, ਬਸ ਮੋਂਦਾ ਲਾ ਲਿਆ।
ਹਾਂ। ਹਾਂ,
ਮੁੰਡਾ ਲਾ ਲਿਆ।
ਹਾਂ, ਠੀਕ ਆ, ਬਸ ਕੰਮ ਨਿਬੜ ਗਿਆ।
ਵੀ ਮੁੰਡਾ ਹੋ ਗਿਆ ਠੀਕ ਹੈ, ਨਿਬੜ ਗਿਆ ਕੰਮ ਹੈ। ਹੂੰ।
ਮਗਰੋਂ ਯਾਦ ਆਉਂਦਾ ਜਦੋਂ ਮੁੰਡਾ ਗੱਭਰੂ ਹੁੰਦਾ ਹੈ ਤੇ ਨੂੰਹ ਆਉਂਦੀ ਹੈ, ਉਦੋਂ ਫਿਰ ਕੁੜੀ ਯਾਦ ਆਉਂਦੀ ਹੈ।
ਹੂੰ। ਵੀ ਕੁੜੀ ਹੁੰਦੀ ਦਰਦ ਫਰੋਲਦੀ ਹੈ।
ਮੇਰੇ ਧੀ ਹੁੰਦੀ। ਹਾਂ ਆ।
ਕੁੜੀਆਂ ਜ਼ਿਆਦਾ ਦਰਦ ਫਰੋਲਦੀਆਂ ਮਾਂ ਪਿਓ ਦਾ ਹਨਾ, ਪੇਕਿਆਂ ਤੋਂ।
ਕੁੜੀਆਂ ਵੱਧ ਫਰੋਲਦੀਆਂ ਹੈ।
ਹਾਂ।
ਹਾਂ, ਇਹ ਕਿਹੜੀ ਗੱਲ ਆ, ਕੁੜੀਆਂ ਤੋਂ ਜ਼ਿਆਦਾ ਹੀ। ਹਾਂ, ਕੁੜੀਆਂ ਤਾਂ ਜੇ ਕੁਛ ਮਾਂ ਦਾ ਦੁਖਦਾ, ਆਥਣੇ ਵੀ ਫੋਨ, ਤੜਕੇ ਵੀ ਫੋਨ, ਤੇ ਮੁੰਡਾ ਕੋਲ ਦੀ ਲੰਘ ਜੇ।
ਸਹੀ ਗੱਲ ਹੈ। ਹਾਂ, ਮੁੰਡਾ ਨਹੀਂ ਪੁੱਛਦਾ ਅੱਜ ਕੱਲ,
ਹਾਂ ਹਾਂ,
ਇੱਕ
ਅੱਜ ਕੱਲ ਨਹੀਂ ਪੁੱਛਦੇ ਮੁੰਡੇ।
ਨਹੀਂ।
ਬੰਦਾ ਸੀਗਾ ਨਾ, ਉਹਨਾਂ ਦੇ ਤੇਰੇ ਕਿੰਨੇ ਜਵਾਕ ਆ? ਉਹਨਾਂ ਜੀ 10 ਕੁੜੀਆਂ 10 ਮੁੰਡੇ ਆ।
ਅੱਛਾ।
ਉਹਨਾਂ ਤੋਂ ਕੰਮ ਕੀ ਕਰਦਾ ਹੁੰਦਾ? ਇਹੀ ਕਰਦਾ ਹੁੰਦਾ ਕਿ।
ਅੱਛਾ ਵੀ ਮਤਲਬ ਇਹ ਕੰਮ ਮਤਲਬ ਉਹ ਕਰਿਆ ਹੋਇਆ ਵੀ ਇਹੀ ਕੰਮ ਤੇ ਫਿਕਸ ਹੈ ਕੰਮ ਇਹ।
ਹਾਂ, ਵੀ ਇੱਕ ਵਾਰੀ ਮੁੰਡਾ ਜੰਮ ਪਿਆ, ਦੂਜੀ ਵਾਰੀ ਕੁੜੀ ਜੰਮ ਪਈ, ਇੱਕ ਵਾਰੀ ਮੁੰਡਾ ਜੰਮ ਪਿਆ, ਦੂਜੀ ਕੁੜੀ ਜੰਮ ਗਈ, ਤੇ ਆਪੇ ਟੱਬਰ ਵੱਡੇ ਹੋਣੇ ਆ।
ਅੱਛਾ, ਇਹ ਤਾਂ ਫਿਰ ਹਾਂ
ਹੈਂ?
ਤੇ ਹੁਣ ਤਾਂ ਐਂ ਕਹਿ ਦਿੰਦੇ ਆ ਨਾ ਵੀ ਜੇ ਮੁੰਡਾ ਪਹਿਲਾਂ ਆ ਗਿਆ ਫਿਰ ਕੁੜੀ ਹੋ ਗਈ, ਤਾਂ ਫੇਰ ਮੁੰਡਾ ਹੋ ਗਿਆ, ਅਗਲਾ ਕਹਿੰਦਾ ਇਹ ਆਹ ਇਹਨੇ ਕਾਸ ਨੂੰ ਜੰਮਿਆ ਸੀ।
ਹਾਂ ਹਾਂ। ਅੱਛਾ।
ਜਦੋਂ ਮੁੰਡਾ ਹੋ ਗਿਆ ਤੇ ਚੱਲ ਕੁੜੀ ਜੰਮ ਲਈ ਇੱਕ, ਤੇ ਆਹ
ਹਾਂ, ਮਿਹਣੇ ਦਿੰਦੇ।
ਹਾਂ, ਤੀਜਾ ਕਾਹਤੋਂ ਜੰਮ ਲਿਆ?
ਹੁਣ ਤੀਜਾ ਕਾਸ ਨੂੰ ਜੰਮਿਆ ਸੀ, ਹਨਾ
ਹਾਂ
ਜਾਇਦਾਦ ਘਟ ਗਈ ਸਾਡੀ।
ਹੈ। ਤੇ ਜੇ ਹੁਣ ਪਹਿਲਾਂ ਮੁੰਡਾ ਹੋ ਗਿਆ ਤਾਂ ਅਗਲਾ ਕਹਿੰਦਾ ਕੁੜੀ ਵੀ ਕਾਸ ਨੂੰ ਲੈਣੀ ਸੀ।
ਹਾਂ, ਇਹ
ਹੁਣ ਆਹ ਹਾਂ ਬਸ ਇੱਥੇ ਮੁੰਡੇ ਤੇ ਹੀ ਲਾ ਦਿੰਦੇ।
ਮੁੰਡੇ ਦੀ ਫੁੱਲ ਸਟਾਪ ਲਾ ਦਿੰਦੇ ਨੇ ਹਨਾ। ਨਹੀਂ, ਮੁੰਡਿਆਂ ਦਾ ਤਾਂ ਚਲੋ ਮੰਨ ਲਈਏ, ਕੁੜੀਆਂ ਦਾ ਵੀ ਮੰਨ ਲਿਆ, ਅੱਜ ਕੱਲ ਤਾਂ ਦੂਜੂ ਲੋਟ ਹੋਈ ਜਾਂਦਾ ਜਿਹੜਾ ਕੰਮ
ਤੇ ਉਹ ਤਾਂ ਫਿਰ ਕਸੂਤਾ ਹੀ ਹੈ, ਕਸੂਤਾ ਹੀ ਉਹ।
ਹੈ, ਤਾਂ ਪਤਾ ਹੀ ਨਹੀਂ ਲੱਗਦਾ ਵੀ ਕੀ ਹੋ ਗਿਆ, ਤਾਂ ਬਾਅਦ ਚੋਂ ਪਤਾ ਲੱਗਦਾ ਜਦੋਂ ਵੱਡਾ ਹੁੰਦਾ ਕਿਤੇ, ਫੇਰ ਕਹਿੰਦੇ ਮੇਰੀ ਫੀਲਿੰਗ ਬਦਲ ਗਈ, ਮੈਂ ਤਾਂ ਕੁੜੀਆਂ ਵਾਂਗ ਰਹਿਣਾ, ਮੈਂ ਤਾਂ ਕੱਪੜੇ ਪਾਉਣੇ ਆ।
ਕੱਪੜੇ ਪਾਉਣੇ, ਫਿਰ ਉਹੀ ਤਾਂ ਗੱਲ ਆ ਪੁੱਤ।
ਹੈਂ, ਇਹ ਪਹਿਲਾਂ ਤੁਹਾਡੇ ਵੇਲੇ ਹੁੰਦਾ ਸੀਗਾ ਸਭ?
ਫਿਰ ਸਾਡੇ ਵੇਲੇ ਕੁਛ ਨਹੀਂ ਹੁੰਦਾ, ਕੁਛ ਨਹੀਂ ਸੀ ਪੁੱਤ, ਇਹੋ ਜਿਹਾ ਕੁਛ ਵੀ ਨਹੀਂ ਸੀ, ਕੋਈ ਜਾਣਦਾ ਹੀ ਨਹੀਂ ਸੀ।
ਨਹੀਂ, ਸਾਡੇ ਵੇਲੇ ਤਾਂ ਨਹੀਂ ਸੀਗਾ।
ਹੂੰ ਹੂੰ।
ਜਿਹੜੀਆਂ ਹੁਣ ਗੱਲਾਂ ਹੋਈ ਜਾਂਦੀਆਂ, ਕੌਣ ਜਾਣਦਾ ਸੀਗਾ ਉਦੋਂ? ਗੱਲ ਤਾਂ ਇਹ ਹੈ ਨਾ।
ਬੇਟੇ, ਹੁਣ ਤਾਂ ਨਾ ਸਾਨੂੰ ਪੋਤੇ ਪੋਤੀਆਂ ਤੇ ਦੋਹਤੇ ਦੋਹਤੀਆਂ ਵਿਆਹੁਣ ਦਾ ਮੁਸ਼ਕਲ ਹੋਈ ਪਈ ਹੈ, ਕਿਉਂਕਿ ਇੱਕ ਇੱਕ ਕੁੜੀ ਦੇ ਨਾਲ ਨਾ ਤਿੰਨ ਤਿੰਨ ਮੁੰਡੇ ਤੁਰੇ ਫਿਰਦੇ ਆ।
ਅੱਛਾ।
ਅਸੀਂ ਕੀ ਕਰੀਏ ਹੁਣ?
ਹਾਂ,
ਕਿੱਥੇ ਅਸੀਂ ਵਿਆਹਾਂਗੇ ਆਪਦੇ ਧੀਆਂ ਪੁੱਤਾਂ ਨੂੰ, ਪੋਤੇ ਪੋਤੀਆਂ ਨੂੰ?
ਭਰੋਸਾ ਤਾਂ ਕਿਸੇ ਤੇ ਨਹੀਂ ਰਿਹਾ ਜੀ ਅੱਜ ਕੱਲ੍ਹ।
ਹਾਂ, ਨਹੀਂ, ਹੁਣ ਭਰੋਸਾ ਰਿਹਾ ਹੀ ਨਹੀਂਗਾ, ਨਾ ਕਿਸੇ ਮੁੰਡੇ ਤੇ ਆ, ਨਾ ਕਿਸੇ ਕੁੜੀ ਤੇ ਆ।
ਵਿਆਹ ਦਾ ਇੱਕ ਊਂ ਲੋਕਾਂ ਸਾਹਮਣੇ ਲਾਇਸੈਂਸ ਆ, ਉਦੋਂ ਪਹਿਲਾਂ ਤਾਂ ਬਾਹਲੇ ਦੂਜੇ ਲਾਇਸੈਂਸ ਲਈ ਫਿਰਦਾ
ਹੈਂ?
ਆ ਉਧਰ ਵੇਖ ਪੁੱਤ, ਘੱਗਰਾ ਪਾਇਆ ਵਾ, ਤੂੰ ਆਈ ਸੀ ਘੱਗਰਾ
ਬੰਦਾ।
ਆ ਵਿਆਹ ਘੱਗਰਾ ਪਾਇਆ ਵਾ, ਵੇਖ ਲਾ ਲੱਤਾਂ ਨੰਗੀਆਂ ਆ ਜਿਹੜੀ ਸਾਹਮਣੇ
ਅੱਗੇ, ਉਹ ਵੇਖ ਘੱਗਰਾ ਪਾਇਆ ਕਿਉਂ
ਅੱਛਾ,
ਆ।
ਹੈ ਹੈ ਕੈਪਰੀ ਵੇਖ, ਫੇਰ ਆਹ ਕੁਛ ਆ ਹੁਣ, ਹਨਾ।
ਉਹ ਘੱਗਰਾ ਹੈ, ਠੀਕ ਹੈ। ਆਹ ਸੱਭਿਆਚਾਰ
ਹੁਣ ਤਾਂ
ਹਾਂ, ਆਹ ਸੱਭਿਆਚਾਰ ਹੈ।
ਹੈ ਹਨਾ।
ਹਾਂ, ਤੇ ਸਾਡੇ ਹਾਂ
ਪਰ ਇੱਕ ਐਂ ਹੈ ਜੀ, ਆਪਾਂ ਪੰਜਾਬੀਆਂ ਨੇ ਆਪਣਾ ਸਾਂਭਿਆ ਨਹੀਂ ਵੈਸੇ ਊਂ ਜੇ ਦੇਖੀਏ ਹਨਾ, ਆਪਾਂ ਬਾਹਲੀ ਜਲਦੀ ਬਦਲ ਗਏ।
ਨਹੀਂ ਪੁੱਤ, ਫਿਰ ਹੁਣ ਬੱਚੇ ਗਾਂਹ ਬਦਲਦੇ ਜਾਂਦੇ, ਪਰ ਜਿਹੜੇ ਅਸਲ ਪੰਜਾਬੀ ਉਹ ਬੱਚਿਆਂ ਨੂੰ ਅਜੇ ਨਹੀਂ ਬਦਲਣ ਦਿੰਦੇ ਗੇ।
ਹਾਂ। ਹੂੰ।
ਜਿਹੜੇ ਬੱਚੇ ਨਹੀਂ ਆਖੇ ਲੱਗਦੇ, ਕਹਿਣੇ ਤੋਂ ਬਾਹਰ ਆ, ਉਹ ਬਦਲਦੇ ਆ, ਉਹ ਬਦਲਦੇ ਆ।
ਹਾਂ, ਨਹੀਂ ਆਪਾਂ ਜਿਵੇਂ ਕਹੀਏ ਨਾ ਜੀ, ਹੁਣ ਜਿਵੇਂ ਚਲੋ ਅਸੀਂ ਬੱਚੇ ਵੀ ਵਧੀਆ ਸਕੂਲਾਂ 'ਚ ਪਾਏ ਨੇ ਤੇ ਉਹਨਾਂ ਦੀ ਮਤਲਬ ਬੋਲੀ ਵੀ ਉਹ ਤਾਂ ਕਹਿੰਦੇ ਕੈਸੇ ਕਿਆ ਕਰਤੇ ਹੋ, ਕੈਸੇ ਹੋ, ਐਸੇ ਐਸੇ ਸਿਖਾਤੇ ਹੈ, ਤੇ ਬੱਚੇ ਫਿਰ ਪੰਜਾਬੀ ਕਿੱਥੇ ਬੋਲਣ?
ਹਾਂ, ਉਹ ਬਈ ਸਕੂਲ 'ਚ ਸਿਖਾਉਂਦੇ ਆ ਪੁੱਤ, ਸਕੂਲ 'ਚ ਸਿਖਾਉਂਦੇ ਆ। ਹਾਂ ਹਾਂ, ਤੇ ਸਕੂਲ 'ਚ ਸਿਖਾਉਂਦੇ ਉਹ।
ਹੂੰ।
ਉਹ ਹੁਣ ਇਹ ਬੱਚਿਆਂ ਨੂੰ ਕਹਿੰਦੇ ਇੰਗਲਿਸ਼ 'ਚ ਗੱਲ ਕਰੋ।
ਅੰਗਰੇਜ਼ੀ 'ਚ ਗੱਲ ਕਰੋ।
ਅੱਛਾ, ਫਿਰ ਉਹ ਛੋਟੇ ਬੱਚੇ ਹਿੰਦੀ 'ਚ ਹੀ ਬੋਲਦੇ ਆ ਘਰੇ।
ਹਾਂ
ਹੁੰਦੇ ਤਾਂ ਜੱਟਾਂ ਦੇ, ਸਿੱਖਾਂ ਦੇ ਆ ਬੱਚੇ, ਉਹ ਤਾਂ ਹਿੰਦੀ ਬੋਲਦੇ, ਹਿੰਦੀ ਬੋਲਦੇ ਘਰੇ ਉਹ।
ਹਾਂ, ਤੁਸੀਂ ਦੇਖ ਲਓ ਵੀ ਹਿੰਦੀ ਬੋਲਦੇ ਨੇ।
ਜਿੱਥੋਂ ਉੱਥੇ ਸਾਰਾ ਦਿਨ ਚੱਲੀ ਜਾਂਦੀ।
ਉਹ ਤਾਂ ਹੁਣ ਮਾਵਾਂ ਹਿੰਦੀ ਬੋਲਣ ਲੱਗ ਪਈਆਂ ਤੇ ਆਪੇ ਜਵਾਕਾਂ ਨੇ ਤਾਂ ਬੋਲਣਾ ਹੈ।
ਹਾਂ, ਹੁਣ ਜਦੋਂ ਉਹ ਗੱਲ ਤਾਂ ਇਹ ਹੈ ਨਾ, ਫਿਰ ਇਹ ਕੰਮ ਕਸੂਤਾ ਹੈ ਪੁੱਤ।
ਕੰਮ ਕਿਸੇ ਤਾਂ ਆਪਾਂ ਐਡਵਾਂਸ ਹੋਣ ਦੇ ਮਾਰੇ ਨਾ ਆਪਾਂ ਪਿੱਛੇ ਜਾਈ ਜਾਂਦੇ ਆ।
ਪੰਜਾਬ ਭਾਵੇਂ ਕੋਈ ਵੀ ਵੇਖ, ਭਾਵੇਂ ਕੋਈ ਵੀ ਬਰਾਦਰੀ ਹੈ ਜਿਹੜੀ ਪੰਜਾਬ 'ਚ ਰਹਿੰਦੀ, ਉਹ ਪੰਜਾਬ ਦੀ ਬੋਲੀ ਤਾਂ ਬੋਲੋ।
ਪੰਜਾਬ ਭਾਸ਼ਾ ਦੇ ਆਧਾਰ ਤੇ ਵੱਖ ਸਾਨੂੰ ਕਰਿਆ ਗਿਆ ਸੀ, ਉਹੀ ਭਾਸ਼ਾ ਫੇਰ ਉਹੀ ਬੋਲੀ ਜਾਂਦੇ ਨੇ।
ਹਰਿਆਣੇ ਵਾਲੇ ਆਪਦੀ ਬੋਲਦੇ, ਰਾਜਸਥਾਨ ਵਾਲੇ ਆਪਦੀ ਬੋਲਦੇ, ਤੇ ਪੰਜਾਬੀ ਕਿਉਂ ਨਹੀਂ ਬੋਲਦੇ ਵੀ?
ਉਹ ਆਪਦੀ ਕਿਉਂ ਨਹੀਂ ਬੋਲਦੇ?
ਕਿਉਂ ਨਹੀਂ ਬੋਲਦੇ?
ਵੱਡੀ ਗੱਲ ਹੈ ਇਹ।
ਹਾਂ, ਇਹ ਵੱਡੀ ਗੱਲ ਹੈ।
ਆਪਣੇ ਇੱਥੇ ਕੋਈ ਆ ਜੇ, ਭਾਵੇਂ ਦੀ ਕੋਈ ਮਤਲਬ ਪ੍ਰਵਾਸੀ ਆ ਜੇ, ਉਹ ਵੀ ਪੰਜਾਬੀ ਨਹੀਂ ਬੋਲਦਾ, ਉਹ ਵੀ ਹਿੰਦੀ ਚ ਗੱਲ, ਉਹ ਸਾਨੂੰ ਬੋਲਣ ਲਾ ਦਿੰਦੇ ਨੇ।
ਉਹ ਆਪਦੀ ਬੋਲੀ ਬੋਲੂਗਾ ਤੇ ਆਪਾਂ ਉਹਨਾਂ ਦੀ ਬੋਲੀ ਬੋਲਣ ਲੱਗ ਜਾਣੇ ਵੀ ਇਹਨੂੰ
ਹਾਂ
ਸਾਡੇ ਬਾਗੜੀਏ ਬੀਬਾ ਤੇ ਉਹ ਅਸੀਂ ਸਾਡੀ ਬੋਲੀ ਨਹੀਂ ਉਹ ਬੋਲਦੇ, ਅਸੀਂ
ਸਮਝਾਈਏ। ਹਾਂ
ਹਾਂ।
ਉਹਨਾਂ ਦੇ ਕਾਤੇ ਬਾਤੇ ਬੋਲਣ ਲੱਗ ਪਏ।
ਅਸੀਂ ਬੋਲਣ ਲੱਗ ਪਏ ਉਹਨਾਂ ਦੇ।
ਆਦਤ ਪੈ ਜਾਂਦੀ ਹੈ ਉਹਨਾਂ ਨੂੰ ਸਮਝਾਉਣ।
ਹਾਂ, ਫਿਰ ਉਹਨਾਂ ਨਾਲ ਗੱਲ, ਹਾਂ, ਸਮਝਾਉਣ ਪਿੱਛੇ ਤੇ ਫਿਰ
ਉਹਨਾਂ ਨੂੰ ਸਮਝਾਉਣ ਦੀ ਖਾਤਰ ਬੋਲਣਾ।
ਹਾਂ।
ਅਸੀਂ ਉਹਨਾਂ ਦੀ ਗੱਲਾਂ ਸਮਝ ਗਏ।
ਹੂੰ।
ਉਹ ਕਹਿਣਗੇ ਤਾਵੜੋ ਲੱਗ ਛੀਆਂ ਜਾਵੇ, ਤੇ ਉਹ ਸਾਰਾ ਸਿੱਖ ਗਏ ਉਵੇਂ ਅਸੀਂ ਉਹਨਾਂ ਦੀ।
ਹਾਂ। ਅੱਛਾ, ਨਹੀਂ ਇਹ ਫਿਰ ਆਏ ਆ ਨਾ, ਇਹ ਆਏ ਕਹਿ ਦਿੰਦੇ ਨੇ ਵੀ ਸਾਨੂੰ ਹਮਕੋ ਸਮਝ ਨਹੀਂ ਆਤੀ, ਹਿੰਦੀ ਮੇ ਬਾਤ ਕਰੋ ਹੈ, ਤੇ ਹਿੰਦੀ ਦੇ ਚੱਕਰ 'ਚ ਸਾਡੀ ਪੰਜਾਬੀ ਵੀ ਰੁਲ ਗਈ।
ਹਾਂ ਹਾਂ ਹਾਂ। ਹਿੰਦੀ ਚ ਨਹੀਂ, ਉਹਨਾਂ 'ਚ ਹੋਰ ਹੀ ਭਾਸ਼ਾ ਹੈ, ਹਿੰਦੀ ਵੀ ਨਹੀਂ।
ਹਾਂ।
ਬਾਗੜੀਏ ਤਾਂ ਹੋਰ ਹੀ ਬੋਲਦੇ ਆ ਨਾ, ਹਿੰਦੀ ਵੀ ਨਹੀਂ ਬੋਲਦੇ। ਹਿੰਦੀ ਤਾਂ ਆਪਣੀ ਫਿਰ ਵੀ ਸਪਸ਼ਟ ਹੈ ਹਜੇ, ਆਪਾਂ ਪੜ੍ਹੇ ਆ, ਆਉਂਦੀ ਆ ਭਾਸ਼ਾ।
ਹੂੰ। ਹਾਂ।
ਉਹ ਹੋਰ ਹੀ ਬੋਲਦੇ, ਫਿਰ ਉਵੇਂ ਨਾਲ ਬੋਲਣਾ ਪੈਂਦਾ।